ਮਲੋਟ ਦੇ ਵਿੱਚ ਚਲਾਈ ਗਈ ਮੁਹਿੰਮ, ਜਿੱਥੇ ਕਿ ਭੀਖ ਮੰਗਣ ਵਾਲੇ ਜਵਾਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਤਾਂ ਵੱਡੀ ਤਾਦਾਦ ਦੇ ਵਿੱਚ ਮਲੋਟ ਦੇ ਵਿੱਚ ਛਾਪੇਮਾਰੀ ਜਿਹੜੀ ਹੈ ਕੀਤੀ ਜਾ ਰਹੀ ਹੈ। ਟੀਮ ਪਹੁੰਚੀ ਹੋਈ ਹੈ ਮਲੋਟ ਦੇ ਵਿੱਚ, ਤਾਂ ਟੀਮ ਜਿਹੜੀ ਹੈ ਛਾਪੇਮਾਰੀ ਕਰ ਰਹੀ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਬੱਚੇ ਨੇ ਜਿਹੜੇ ਰੈਸਕਿਊ ਕੀਤੇ ਗਏ ਨੇ। ਤਾਂ ਰੈਸਕਿਊ ਕਰਨ ਦੇ ਨਾਲ ਹੀ ਜਿਹੜੀ ਟੀਮ ਹੈ ਉਹ ਹੁਣ ਵੱਖ-ਵੱਖ ਜਿਹੜੇ ਇਲਾਕਿਆਂ ਦੇ ਵਿੱਚ ਜਿਹੜੀ ਹੈ ਹੁਣ ਛਾਪੇਮਾਰੀ ਕਰ ਰਹੀ ਹੈ। ਛਾਪੇਮਾਰੀ ਦੌਰਾਨ ਜਿੱਥੇ ਭੀਖ ਮੰਗਦੇ ਜਾਂ ਫਿਰ ਬੱਚਿਆਂ ਤੋਂ ਬੇਰੁਜ਼ਗਾਰ ਜਿਹੜੇ ਨੇ ਛੋਟੀ ਉਮਰ ਦੇ ਬੱਚਿਆਂ ਤੋਂ ਕੰਮ ਕਰਵਾਇਆ ਜਾਂਦਾ ਹੈ, ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਟੀਮ ਹੈ ਜਿਹੜੀ ਕਾਫੀ ਬੱਚਿਆਂ ਨੂੰ ਰੈਸਕਿਊ ਕੀਤਾ, ਉਹਨਾਂ ਦੇ ਮਾਪੇ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਬੱਚੇ ਤਾਂ ਨਹੀਂ ਦਿਖਾ ਸਕਦੇ, ਲੇਕਿਨ ਟੀਮ ਦੀਆਂ ਤਸਵੀਰਾਂ ਜ਼ਰੂਰ ਦਿਖਾ ਸਕਦੇ। ਟੀਮ ਬਾਜ਼ਾਰਾਂ ਦੇ ਵਿੱਚ ਨਿਕਲੀ ਹੋਈ ਹੈ। ਬਾਜ਼ਾਰਾਂ ਦੇ ਵਿੱਚ ਨਿਕਲਣ ਤੋਂ ਬਾਅਦ ਹੁਣ ਵੱਖ-ਵੱਖ ਅਦਾਰਿਆਂ ਦੇ ਨਾਲ ਜਿਹੜੀ ਟੀਮ ਹੈ ਉਹ ਇੱਥੇ ਨਿਕਲੀ ਹੋਈ ਹੈ, ਤੇ ਜਿੱਥੇ ਪੁਲਿਸ ਦੀ ਟੀਮਾਂ ਵੀ ਨਾਲ ਜਿਹੜਾ ਸਹਿਯੋਗ ਜਿਹੜਾ ਕੀਤਾ ਜਾ ਰਿਹਾ, ਪੁਲਿਸ ਵੱਲੋਂ ਵੀ ਨਾਲ ਟੀਮਾਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਟੀਮਾਂ ਦੇ ਵਿੱਚ ਜਿਹੜੀਆਂ ਵੱਖ-ਵੱਖ ਜਿਹੜੀਆਂ ਸਾਈਡ ਸਿਟੀ ਥਾਣਾ ਮਲੋਟ ਦੀ ਗੱਲ ਹੋਵੇ, ਚਾਹੇ ਉਹ ਬਾਲ ਵਿਕਾਸ ਤੇ ਇਸ ਦੇ ਮਹਿਕਮੇ ਦੀ ਗੱਲ ਹੋਵੇ, ਤਾਂ ਲਗਾਤਾਰ ਟੀਮਾਂ ਨੇ ਜਿਹੜੀਆਂ ਨਿਕਲੀਆਂ ਹੋਈਆਂ ਨੇ। ਤਾਂ ਹੁਣ ਲੱਗਦਾ ਮਲੋਟ ਦੀਆਂ ਸੜਕਾਂ ਤੇ ਲਗਾਤਾਰ ਬੱਚਿਆਂ ਨੂੰ ਰੈਸਕਿਊ ਕੀਤਾ ਜਾ ਰਿਹਾ। ਤਾਂ ਤਸਵੀਰਾਂ ਮਲੋਟ ਦੇ ਅੰਡਰਗਰਾਉਂਡ ਪੁਲ ਦੀਆਂ ਨੇ, ਜਿੱਥੇ ਰੈਸਕਿਊ ਕੀਤਾ ਜਾ ਰਿਹਾ।
ਜਿਹੜੇ ਬੱਚੇ ਰੈਸਕਿਊ ਕੀਤੇ ਜਾ ਰਹੇ ਆ, ਜਿਹੜੀ ਸਰਕਾਰ ਦੀ ਡੀਐਨਏ ਟੈਸਟਿੰਗ ਹੋਈ ਹੈ, ਕਿੰਨੇ ਬੱਚੇ ਰੈਸਕਿਊ ਕੀਤੇ ਆ ਮਲੋਟ ਤੋਂ?
ਸਰ, ਮਲੋਟ ਤੋਂ ਅੱਜ ਅਸੀਂ ਚਾਰ ਬੱਚੇ ਰੈਸਕਿਊ ਕੀਤੇ ਹੈ। ਇਹ ਥਾਂ ਥਾਂ ਤੇ ਭੀਖ ਮੰਗ ਰਹੇ ਸੀ ਤੇ ਕੱਚ ਚੁਗਣ ਦਾ ਕੰਮ ਕਰ ਰਹੇ ਸੀਗੇ ਜੀ। ਇਹਨਾਂ ਬੱਚਿਆਂ ਨੂੰ ਹੁਣ ਮਾਪਿਆਂ ਨੂੰ ਟ੍ਰੇਸ ਕਰਕੇ ਡਾਕੂਮੈਂਟਸ ਦੇ ਆਧਾਰ ਤੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਊਗੀ। ਜੇ ਡਾਕੂਮੈਂਟਸ ਪੂਰੇ ਨਾ ਪਾਏ ਗਏ ਤਾਂ ਇਹਨਾਂ ਦਾ ਡੀਐਨਏ ਟੈਸਟ ਕਰਵਾਏ ਜਾਣਗੇ।
ਕੁੱਲ ਕਿੰਨੇ ਬੱਚੇ ਆ ਮੈਡਮ?
ਅੱਜ ਅਸੀਂ ਹੁਣੇ ਹੁਣੇ ਚਾਰ ਬੱਚੇ ਰੈਸਕਿਊ ਕੀਤੇ ਆ ਜੀ।
ਮਲੋਟ ਤੋਂ ਕੀਤੇ ਆ?
ਮਲੋਟ ਤੋਂ ਕੀਤੇ ਆ।
ਕਿਹੜੇ ਕਿਹੜੇ ਏਰੀਏ ਤੋਂ ਕੀਤੇ ਆ ਮੈਮ?
ਇਹ ਇੱਕ ਤਾਂ ਅਸੀਂ ਬੱਸ ਸਟੈਂਡ ਤੋਂ ਕੀਤੇ ਸੀਗੇ ਜੀ, ਇੱਕ ਐਸੇ ਪੁਲ ਤੋਂ ਥੱਲੋਂ ਕੀਤੇ ਆ, ਇੱਕ ਆਰਤੀ ਸਵੀਟ ਦੇ ਸਾਹਮਣੇ ਵਾਲੀ ਸਾਈਡ ਤੋਂ ਕੀਤੇ ਆ ਜੀ।
ਕੀ ਕਰ ਰਹੇ ਸੀ ਮੈਮ, ਉਹ ਐਕਟੀਵਿਟੀ ਕੀ ਸੀ ਇਹਨਾਂ ਦੀ?
ਕੱਚ ਚੁਗ ਰਹੇ ਸੀ, ਇੱਕ ਬੱਚਾ ਭੀਖ ਮੰਗ ਰਿਹਾ ਸੀ।
ਜੀ, ਤਾਂ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਉਹਨਾਂ ਪਰਿਵਾਰ ਤੇ, ਜੇ ਡੀਐਨਏ ਮੈਚ ਨਹੀਂ ਹੁੰਦੇ ਤਾਂ ਕੀ ਰਹਿਣ ਵਾਲੀ ਹੈ?
ਜੇ ਡੀਐਨਏ ਮੈਚ ਨਹੀਂ ਹੁੰਦੇ ਤਾਂ ਫਿਰ ਅਸੀਂ ਪੁਲਿਸ ਟ੍ਰੈਫਿਕਿੰਗ ਦੇ ਕੇਸ ਦੇ ਵਿੱਚ ਬੱਚੇ ਕਰਾਂਗੇ, ਪਰ ਉਸ ਤੋਂ ਪਹਿਲਾਂ ਅੱਜ ਅਸੀਂ ਬੱਚਿਆਂ ਦੇ ਪੇਰੈਂਟਸ ਨੂੰ ਬੁਲਾ ਰਹੇ ਹਾਂ ਜੀ। ਬੱਚੇ ਸਕੂਲ ਜਾਂਦੇ ਨਹੀਂ ਜਾਂਦੇ, ਸਾਰਾ ਕੁਝ ਅਸੀਂ ਚੈੱਕ ਕਰ ਰਹੇ ਹਾਂ।